ਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਗੁਰਪਾਲ ਨਾਲ ਮਿਲਾਉਣੇ ਆ, ਟਰੈਕਟਰਾਂ ਬਾਰੇ ਦਿੰਦੇ ਆ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਹਾਂ ਸਟਾਰਟ। ਕੀ ਹਾਲ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਠੀਕ ਠਾਕ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਵਧੀਆ, ਠੀਕ ਆ। ਟਰਾਂਗਾਂ ਬਹੁਤ ਵਧੀਆ ਨੇ।
ਗਾਹਕੀ ਪੂਰੀ ਤੁਰੀ ਫਿਰਦੀ ਹੈ ਨਾ ਬਾਈ?
ਹਾਂ, ਚੱਲੀ ਜਾਂਦਾ ਕੰਮ ਬਸ।
ਕਰਦੀ ਹੈ ਸਟਾਰਟ ਬਾਈ?
ਹਾਂ ਬਾਈ।
New Holland 3630 model.
Condition ਬਾਈ 16 ਮਾਡਲ।
16 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 5,50,000 ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਬਹੁਤ ਚੰਗੀ ਪਈ, ਰੈਟੀ ਇੰਜਨ ਗੇਅਰ ਦਾ ਓਕੇ ਆ।
ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ 90 95 ਪੈਸੇ ਪਏ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
MR।
ਚਾਰੇ ਬਾਈ?
ਹਾਂ ਬਾਈ।
ਆ ਮਗਰਾੜ ਓਰੀਜਨਲ ਪਿਆ ਬਾਈ?
ਨਹੀਂ, ਮਾੜੀ ਮੋਟੀ ਟੱਚਿੰਗ ਹੋਈ ਆ ਬਾਈ ਮਰਗਾੜ।
ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਮਿਲੂ ਬਾਈ, ਡੰਡਾ ਪੱਟੀ ਛਤਰੀ ਤਾਂ ਲੱਗੀ ਹੋਈ ਆ।
ਨੰਬਰ ਹਰਿਆਣਾ ਬਾਈ, ਐਨਓਸੀ ਮਿਲ ਜੂ ਇਹਦੀ?
ਬਿਲਕੁਲ ਮਿਲੂ ਬਾਈ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
55 ਉਸ ਪਾਵਰ ਬਾਈ।
55 ਹਾਰਸ ਪਾਵਰ, ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ 5,50,000 ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ?
5.25 ਦਾ ਦੇ ਦਾਂਗੇ ਬਾਈ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਕਰ ਦਾਂਗੇ ਮੌਕੇ ਤੇ ਮਾਨਤਾ।
5,20,000 ਦਾ ਕਰ ਦਾਂਗੇ ਬਾਈ?
ਕਰ ਦਾਂਗੇ ਬਾਈ, ਕਰ।
ਠੀਕ ਆ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ 3630 ਮਾਡਲ ਹੈਗਾ ਇਹ 2000 2008, ਡਿਮਾਂਡ ਹੈਗੀ ਆ ਬਾਈ 3,65,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਪਾਵਰ ਸਟੀਅਰਿੰਗ ਬਾਈ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਆ।
ਹਾਂ ਬਾਈ।
ਸਾਰਾ ਓਰੀਜਨਲ ਪਿਆ ਬਾਈ। ਬਾ ਮਰਗਾੜਾਂ ਦੇ ਉੱਪਰ ਜ਼ਰੂਰ ਵੱਜੀ ਹੋਈ ਇੱਕ ਵਾਰ।
ਠੀਕ ਠੀਕ ਹੈ ਬਾਈ। ਬਾਈ ਜੇ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰ ਬਾਈ ਪਿਛਲੇ 90 95 ਪੈਸੇ ਪਿਆ, ਮੂਹਰਲੇ ਪਏ 75 ਕੁ ਪੈਸੇ।
ਕਿਹੜੀ ਕੰਪਨੀ ਟਾਇਰ ਆ ਬਾਈ?
ਮਗਰਲੇ ਬਾਈ MRF ਦੇ, ਮੂਹਰਲੇ ਹੈਗੇ ਸੀਟ ਦੇ।
ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਆ ਬਾਈ?
ਡੰਡਾ ਪੱਟੀ ਛਤਰੀ ਮਿਲੂ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
55 ਬਾਈ, 55।
55 ਚ ਬਾਈ। ਇਹ ਨੰਬਰ
50 ਬਾਈ, ਚਿੱਪ ਵਾਲੀ ਕਾਪੀ ਦੀ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ
3,65,000।
3,65,000 ਰੁਪਏ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਦੇ ਦਾਂਗੇ ਬਾਈ ਆਪਾਂ 3,40,000 ਰੁਪਏ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਕਰ ਦਾਂਗੇ ਮਾਨਤਾਨ।
3,30,000 ਦਾ ਕਰ ਦਾਂਗੇ ਯਾਰ?
ਕਰ ਦਾਂਗੇ, ਦੇ ਦਾਂਗੇ।
ਠੀਕ ਆ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ 3630 ਮਾਡਲ ਹੈਗਾ 2013, ਡਿਮਾਂਡ ਹੈਗੀ ਆ ਬਾਈ ਦੀ 4,65,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਬਾਈ ਸਾਰਾ ਓਰੀਜਨਲ ਪਿਆ, ਮਰਗਾੜਾਂ ਜ਼ਰੂਰ ਟੱਚਿੰਗ ਹੋਈ ਹੈਗੀ।
ਠੀਕ ਆ ਬਾਈ।
ਬਾਕੀ ਟਾਇਰ ਮੂਹਰਲੇ ਨਵੇਂ ਆ ਬਿਲਕੁਲ, ਮਗਰਲੇ ਪਏ 75 80 ਪੈਸੇ।
ਕਿਹੜੇ ਕੰਪਨੀ ਟਾਇਰ ਆ ਬਾਈ?
ਅਗਲੇ ਬਾਈ ਪੋਲੋ ਦੇ ਆ, ਮਗਰਲੇ ਹੈਗੇ MR।
ਠੀਕ ਆ ਬਾਈ। ਸਮਾਨ ਸਾਰੀ ਕੰਪਲੀਟ ਆ ਬਾਈ?
ਹਾਂ ਬਾਈ, ਡੰਡਾ ਪੱਟੀ ਛਤਰੀ ਮਿਲੂ।
ਇਹ 55 ਹਾਰਸ ਪਾਵਰ ਚ ਆਉਂਦਾ ਬਾਈ?
ਇਹ 50 ਚ ਆ ਗਿਆ ਬਾਈ।
ਇਹ 50 ਚ ਆ।
ਐ ਸ਼ਰੀਫ ਕੋਈ ਟੌਪ ਮਾਡਲ।
ਠੀਕ ਆ ਬਾਈ।
ਇਹ ਨੰਬਰ ਬਾਈ?
ਨੰਬਰ ਪੰਜਾਬ ਬਈ।
ਪੰਜਾਬ ਨੰਬਰ ਆ, ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 4,65,000 ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ?
ਇਹ ਦੇ ਦਾਂਗੇ ਆਪਾਂ 4,40,000 ਦੀ।
ਹੋਰ ਕੋਈ ਮਾਨਤਾਨ ਬਾਈ?
ਕਰ ਦਾਂਗੇ ਮੌਕੇ ਤੇ।
ਕਿੰਨਾ ਕਰ ਦਾਂਗੇ ਯਾਰ?
ਕਰ ਦਾਂਗੇ 5000 ਹੋਰ ਕਰ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਨਾਲੀਕਾ 745 ਵਾਲਾ ਮਾਡਲ ਹੈਗਾ 8, ਡਿਮਾਂਡ ਹੈਗੀ ਆ ਬਾਈ ਦੀ 2,65,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਠੀਕ ਨਾ ਬਾਈ, ਇੰਜਨ ਗੇਅਰ ਦਾ ਚੰਗਾ ਗਾ, ਮਾੜੀ ਮੋਟੀ ਟੱਚਿੰਗ ਹੋਈ ਆ ਬਈ ਮਰਗਾੜਾ ਮਰਗੂੜਾ ਦੀ। ਜਗਾੜ ਦਾ ਪੇਂਟ ਹੀ ਹੋਈ ਨਹੀਂ, ਇੰਜਨ ਨਹੀਂ ਹੋਈ, ਮਾੜੀ ਮੋਟੀ ਹਿੱਸੇ ਤੇ ਜ਼ਰੂਰ ਹੋਈ ਆ ਮੇਰੇ।
ਠੀਕ, ਇੰਜਣ ਦੀ ਤਾਂ ਨਹੀਂ ਵੱਜੀ ਬਾਈ? ਠੀਕ ਆ ਬਾਈ। ਜੇ ਬਾਈ ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ?
ਟਾਇਰ ਪਏ ਆ ਬਈ ਇਹਦੇ 75 80 ਪੈਸੇ।
ਕਿਹੜੀ ਕੰਪਨੀ ਟਾਇਰ ਆ ਬਾਈ?
ਅਗਲੇ ਤਾਂ ਹੈਗੇ ਆ ਬਾਈ ਜੀ ਜੇਕੇ ਦੇ, ਮਗਰਲੇ ਗੁੱਡੇ ਯਾਰ ਦੇ।
ਤੇ ਪਿਛਲੇ ਬਾਈ? ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਆ ਬਾਈ?
ਮਿਲੂ ਮਿਲੂ ਬਾਈ, ਡੰਡਾ ਪੱਟੀ ਛਤਰੀ ਹਰੇਕ ਟਰੈਕਟਰ ਨਾਲ ਮਿਲੂਗਾ।
ਠੀਕ ਆ ਬਾਈ।
ਡਬਲ ਕਲੱਚ ਆ, 6 ਝੀਰੀ ਆ।
ਠੀਕ ਆ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
45।
45 ਚ। ਇਹ ਨੰਬਰ ਬਾਈ?
ਹਰਿਆਣਾ ਬਈ, ਐਪੀਡੇਟ ਮਿਲੂ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ
2,65,000 ਰੁਪਇਆ।
2,65,000 ਰੁਪਏ। ਕਿੰਨੇ ਦਾ ਛੱਡ ਦਾਂਗੇ ਬਾਈ?
40,000 ਦਾ ਦੋ ਕਰਦਾ 5000 ਮੌਕੇ ਤੇ।
ਹੋਰ ਕੋਈ ਮਾਨਤਾਨ ਬਾਈ? ਠੀਕ ਆ ਬਾਈ। ਇਹ ਤੋਂ ਬਾਅਦ ਸੋਨਾਲੀਕਾ 35 ਵਾਲਾ ਮਾਡਲ ਹੈਗਾ 7, ਡਿਮਾਂਡ ਹੈਗੀ ਆ ਬਾਈ ਜੀ 2,55,000 ਰੁਪਏ ਡਿਮਾਂਡ।
ਹਾਂ,
ਜੇ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਚੰਗੀ ਪਈ ਆ, ਮਾੜੀ ਮੋਟੀ ਜਿਹੀ ਹਿੱਸੇ ਦੀ ਟੱਚਿੰਗ ਹੈਗੀ ਆ ਬਈ, ਹੋਰ ਸਾਰਾ ਓਰੀਜਨਲ ਪਿਆ।
ਠੀਕ ਆ ਬਾਈ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਈ ਮਗਰਲੇ ਪਏ ਆ ਤੇ 75 80 ਪੈਸੇ, ਮੂਹਰਲੇ ਬਾਈ 50 ਪੈਸੇ।
ਮੂਹਰਲੇ ਬਾਈ? ਕਿਹੜੀ ਕੰਪਨੀ ਟਾਇਰ ਆ ਬਾਈ?
60 ਦੇ ਬਈ।
ਠੀਕ ਆ ਬਾਈ। ਮਗਰਾੜ ਚੈੱਕ ਕਰੋ ਸੱਜਣੋ, ਸਮਾਨ ਸਾਰੀ ਕੰਪਲੀਟ ਮਿਲ ਜੂ। ਇਹ ਨੰਬਰ ਬਾਈ?
ਨੰਬਰ ਹਰਿਆਣਾ ਬਈ, ਐਪੀਡੇਟ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 2,55,000 ਰੁਪਏ ਡਿਮਾਂਡ।
55,000।
ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ ਆਪਾਂ 30,000।
ਹੋਰ ਕੋਈ 25 ਦਾ ਕਰ ਦਾਂਗੇ ਬਾਈ?
ਕਰ ਦਾਂਗੇ।
ਠੀਕ ਆ ਬਾਈ। ਇਹ ਤੋਂ ਬਾਅਦ ਸੋਨਾਲੀਕਾ 750 ਵਾਲਾ ਮਾਡਲ ਹੈਗਾ 15, ਡਿਮਾਂਡ ਹੈਗੀ ਆ ਬਾਈ ਦੀ 4,65,000 ਰੁਪਏ ਡਿਮਾਂਡ।
ਹਾਂ,
ਜੇ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਬਹੁਤ ਚੰਗੀ ਪਈ ਆ, ਸਾਰਾ ਓਰੀਜਨਲ ਪਿਆ।
ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਮਗਰਲੇ ਤਾਂ ਜਮਾਂ ਤਾਜ਼ੇ ਆ
ਮੂਹਰਲੇ ਬਾਈ?
ਤੇ ਮਗਰਲੇ ਹੈਗੇ ਬਾਈ 75 80 ਪੈਸੇ।
ਕਿਹੜੀ ਕੰਪਨੀ ਟਾਇਰ ਆ ਬਾਈ?
ਜੇ ਕੇ ਦੇ ਬਾਈ ਮੂਹਰਲੇ ਬੋਲੋ।
ਠੀਕ ਆ ਬਾਈ। ਆ ਡੈਕ ਡੁੱਕ ਸਾਰਾ ਕੁਝ ਚੱਲਦਾ ਬਾਈ ਇਹ?
ਹਾਂ ਬਾਈ, ਓਕੇ ਆ ਬਿਲਕੁਲ ਜਮਾਂ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 55 ਬਾਈ।
55 ਚ ਬਾਈ। ਨੰਬਰ ਬਾਈ ਇਹ?
ਹਰਿਆਣਾ ਬਾਈ, ਐਨਓਸੀ ਮਿਲੂ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ
4,65,000।
4,65,000। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
4,40,000 ਦਾ।
ਹੋਰ ਕੋਈ ਮਾਨਤਾਨ ਬਾਈ?
ਐਨਓਸੀ ਕਢਾ ਕੇ ਦੇ ਦਾਂਗੇ ਆਪਦੇ ਵੱਲੋਂ।
ਠੀਕ ਆ ਬਾਈ।
ਹਾਂ, ਖਰਚਾ ਬਸ ਦੇ ਦਾਂਗੇ ਆਪਾਂ, ਕਿੰਨੇ 5 ਵਜੇ 7 ਵਜੇ ਸਾਡਾ ਐਨਓਸੀ ਦੇ ਦਾਂਗੇ 2 4 4 40 ਚ।
35 ਦਾ ਕਰ ਦਾਂਗੇ? ਠੀਕ ਹੈ ਬਾਈ। ਸਵਰਾਜ 855 2009 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 2,90,000 ਰੁਪਏ ਡਿਮਾਂਡ।
2009 ਮਾਡਲ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਠੀਕ ਹੈ ਬਾਈ, ਚੰਗੀ ਪਈ ਆ, ਭਰਾ ਓਰੀਜਨਲ ਪਿਆ, ਆਹ ਚੀਜ਼ਾਂ ਜ਼ਰੂਰ ਹੋਣਗੀਆਂ ਬਾਈ ਦੋਨੇ ਪਾਸੇ।
ਠੀਕ ਹੈ ਬਾਈ। ਜੇ ਬਾਈ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰ ਬਾਈ 35 40 ਪੈਸੇ ਪਏ ਆ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਇਹਦੇ ਮਗਰਲੇ MRF ਦੇ ਬਈ, ਮੂਹਰਲੇ ਫੋਲੋ ਆ।
ਠੀਕ ਆ ਬਾਈ। ਸਮਾਨ ਸਾਰੀ ਕੰਪਲੀਟ ਕਰ ਦੇਣੇ?
ਪ੍ਰਾਈਮਰ ਵੱਜਿਆ ਹੋਇਆ ਉਹਦਾ।
ਕੀ ਬਾਈ?
ਬਰਗਾੜਾਂ ਦੇ ਅੰਦਰ ਪ੍ਰਾਈਮਰ ਜ਼ਰੂਰ ਵੱਜਿਆ ਹੋਇਆ ਬਈ, ਹਰਿਆਣੇ 'ਚ ਮਾਲ ਨਹੀਂ ਹੋਇਆ।
ਠੀਕ ਹੈ ਬਾਈ। ਸਮਾਨ ਕੰਪਲੀਟ ਕਰ ਦਾਂਗੇ ਨਾ ਸਾਰਾ ਬਾਈ?
ਬਾਕੀ ਮਿਲੂ ਮਿਲੂ ਡੰਡਾ ਪੁੱਟੀ ਆ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 2,90,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
70,000 ਦਾ ਦੇ ਦਾਂਗੇ, 65,000 ਦਾ ਦੇ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ 3630।
13 ਮਾਡਲ।
13 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,65,000 ਰੁਪਏ ਡਿਮਾਂਡ।
ਫੁੱਲ ਟੌਪ ਮਾਡਲ ਆ ਬਈ, 3 ਸਪੀਡ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਬਾਈ।
ਸਾਰੇ ਟਾਇਰ ਬਿਲਕੁਲ ਤਾਜ਼ੇ ਆ ਬਈ।
ਕਿਹੜੀ ਕੰਪਨੀ ਟਾਇਰ ਆ ਬਾਈ?
ਮੂਹਰਲੇ ਹੈਗੇ ਆ ਬਈ ਗੁੱਡੀਅਰ ਦੇ ਤੇ ਮਗਰਲੇ ਵੀ ਗੁੱਡੀਅਰ ਦੇ, ਚਾਰਾਂ ਚੌਂਕੜਾ ਇੱਕੋ ਹੀ ਆ।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਮਿਲ ਜੂ। ਇਹ 55 ਹਾਰਸ ਪਾਵਰ ਚ ਆਉਂਦਾ ਬਾਈ ਇਹ?
50 ਚ ਬਈ।
50 ਚ ਬਾਈ। ਨੰਬਰ ਬਾਈ ਇਹ?
ਨੰਬਰ ਹਰਿਆਣਾ, ਇਹਦੀ NOC ਮਿਲ ਜੂ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 4,65,000 ਰੁਪਏ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
40,000 ਦਾ ਵਿੱਚ NOC ਵਿੱਚ ਖਰਚਾ ਕਰ।
ਠੀਕ ਆ ਬਾਈ। ਜਿੰਨੇ ਬਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ?
ਕੱਟੇ ਜਾਣਗੇ ਬਈ।
ਲੋਨ ਫਾਈਨਾਂਸ ਵੀ ਕਰਾ ਦਿੰਦੇ ਹੋ ਬਾਈ?
ਲੋਨ ਵੀ ਹੋ ਜੂ ਬਈ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
6283585655 ਬਈ।
ਠੀਕ ਹੈ ਬਾਈ। ਟਰੈਕਟਰ ਤੁਹਾਡੇ ਪਿੰਡ ਖੜੇ ਹੁੰਦੇ ਆ ਕਿ?
ਹਾਂ ਬਈ, ਆਪਣੇ ਕੋਲ ਘਰ ਹੀ ਹੁੰਦੇ ਆ, ਸੰਦੋਹਾ ਪਿੰਡ ਆਪਣਾ।
ਠੀਕ ਹੈ ਬਾਈ। ਕਦੋਂ ਮਰਜ਼ੀ ਬੰਦਾ ਫੋਨ ਕਰਕੇ ਆ ਜਾਏ ਨਾ ਬਾਈ।
ਹਾਂ ਬਈ।
ਮਿਹਰਬਾਨੀ ਬਾਈ।
ਠੀਕ ਹੈ ਬਈ, ਧੰਨਵਾਦ।